ਕਿ ਉਹ ਥਾਰ ਗੱਡੀ ਨਹੀਂ ਲੈ ਸਕਦੀ ਯਾਰ? ਹਰ ਇੱਕ ਕਹਿੰਦਾ ਉਹਦੀ ਉਹਦੀ ਭੈਣ ਨੂੰ ਲੈ ਕੇ ਦਿੱਤੀ ਏਜੰਟ ਤੋਂ, ਲਿਆ ਕਰੋ ਕਿਹੜੇ ਤੋਂ ਸਾਬਤ ਕਰ। ਇਹਨੇ ਲੈਣਾ ਇੰਦਰਜੀਤ ਕੌਰ ਤੋਂ ਕਿੰਨੇ ਲੱਖ ਰੁਪਏ ਲੈਣਾ ਬਾਈ?
ਪੰਦਰਾਂ ਚਾਲੀ ਲੈਣਾ ਸੀਗਾ।
ਪੰਦਰਾਂ ਚਾਲੀ ਲੈਣਾ ਸੀ, ਇਹਦੇ ਕਰਕੇ ਫੋਨ ਕਰਤਾ। ਹਾਈ ਕੋਰਟ ਦੇ ਵਿੱਚ ਮੇਰੇ ਖਿਲਾਫ ਕੇਸ ਪਾ ਕੇ ਆਈ ਹੈ। ਜਾਂ ਕਿਤੇ ਵੀ ਕੋਈ ਬੰਦਾ ਮੇਰੇ ਖਿਲਾਫ ਸਬੂਤ ਪੇਸ਼ ਕਰਕੇ ਦਿਖਾਵੇ ਵੀ ਮੈਂ ਕਿਤੋਂ ਇੱਕ ਰੁਪਿਆ ਖਾਧਾ ਹੋਵੇ। ਕਹਿੰਦਾ ਮੈਂ ਘਰੋਂ ਨਹੀਂ ਬਾਹਰ ਨਿਕਲ ਸਕਦਾ ਇਕੱਲਾ ਹੁਣ, ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਮੇਰਾ ਦੁਸ਼ਮਣੀ ਪਈ ਪਈ ਹੈ। ਪਹਿਲਾਂ ਆਰਾਮ ਨਾਲ ਚੱਕਦਾ ਸੀ ਗੱਡੀ ਮੈਂ, ਜਿੱਥੇ ਮਰਜ਼ੀ ਧਰਨੇ ਦੇਵਾਂਗੇ ਜਿੱਥੇ ਜਿੰਨੇ ਵੀ ਜਾਣੇ ਹੋ। ਮੈਂ ਅੱਜ ਤੱਕ ਇੰਨੇ ਪੈਸੇ ਕਢਵਾਏ ਕਿ ਉਹਨੇ ਉਹਦਾ ਕਢਵਾਉਣ ਦਾ ਹੱਲ ਦੱਸ ਦਿੰਦਾ। ਕਾਰਨ ਕੀ ਹੋਇਆ? ਉਹਦਾ ਕਾਰਨ ਇਹੀ ਸੀਗਾ ਕਿ ਮੈਂ ਇਹਨਾਂ ਦਾ ਜਲੂਸ ਕੱਢਿਆ ਏਜੰਟਾਂ ਦਾ ਰੱਜ ਕੇ, ਠੀਕ ਹੈ ਨਾ ਗੱਲ? ਤੀਹ ਪੱਚੀ ਤੀਹ ਹਜ਼ਾਰ ਏਜੰਟ ਹੈ, ਸਾਰੇ ਦਾ ਸਾਰਾ ਮੇਰੇ ਖਿਲਾਫ ਇਕੱਠੇ ਹੋਏ ਫਿਰਦਾ ਝੁੰਡ, ਠੀਕ ਹੈ। ਬਹੁਤ ਅਮੀਰ ਬੰਦੇ ਨੇ, ਬਹੁਤ ਇਹ ਇੰਨੇ ਜ਼ਿਆਦਾ ਅਮੀਰ ਬੰਦੇ ਨੇ ਉਹ ਮਾਫੀਆ ਨੂੰ ਹੱਥ ਪਾਇਆ ਅੱਜ ਤੱਕ ਜਿਹੜੇ ਨੇ ਕਿਸੇ ਨੇ ਵੀ ਅੱਜ ਤੱਕ ਇਹ ਮਾਫੀਆ ਨੂੰ ਹੱਥ ਨਹੀਂ ਪਾਇਆ, ਮੈਂ ਉਹਨੂੰ ਮਾਫੀਆ ਨੂੰ ਹੱਥ ਪਾਇਆ। ਇੱਕ ਸਾਲ ਹੋ ਗਿਆ ਇਸ ਮੁੱਦੇ ਤੇ ਬੋਲਦੇ ਨੂੰ। ਧਿਆਨ ਨਾਲ ਗੱਲ ਸੁਣ ਲਓ, ਕੱਲਾ ਕੱਲਾ ਬੰਦਾ। ਇੱਕ ਗੱਲ ਦੱਸੋ, ਜਿਹੜੀ ਇਹ ਕਹਿੰਦੇ ਤੁਹਾਨੂੰ ਡਰਾਉਂਦੇ ਨੇਗੇ, ਕੀ ਤੁਹਾਡਾ ਕਰ ਲੈਣਗੇ? ਆਪਦੀ ਵੀਡੀਓ ਪਾ ਕੇ ਇੱਕ ਗੱਲ ਕਹਿ ਦਿਓ ਵੀ ਆਹ ਸਾਨੂੰ ਏਜੰਟ ਨੇ ਡਰਾਇਆ ਹੈ, ਸਾਨੂੰ ਇਹ ਮਰਵਾਉਣਾ ਚਾਹੁੰਦਾ, ਸਾਡੀ ਮੌਤ ਦਾ ਜ਼ਿੰਮੇਵਾਰ ਇਹ ਆ। ਪੁਲਿਸ ਦਾ ਇਹ ਗੱਲ ਕਹਿੰਦੀ, ਹੁਣ ਤੁਹਾਨੂੰ ਪੁਲਿਸ ਨੂੰ ਇਹ ਗੱਲ ਕਹੂਗੀ ਵੀ ਤੁਸੀਂ ਜਾ ਕੇ ਧਰਨਾ ਲਾ ਲਓ। ਪੁਲਿਸ ਦੀ ਵੀ ਮਜਬੂਰੀ ਆ ਉੱਤੋਂ ਮੂਹਰੋਂ। ਪੁਲਿਸ ਤਾਂ ਕਹਿੰਦੀ ਮੈਂ ਜਲੂਸ ਕੱਢੋ ਉਹਨਾਂ ਦਾ ਯਾਰ। ਮੈਂ ਗੱਲ ਕਰਨਾ ਆ, ਮੈਂ ਇੱਥੇ ਠੋਕ ਵਜਾ ਕੇ ਲੋਕਾਂ ਦੀ ਗੱਲ ਕਰੀ ਆ। ਇੱਥੇ ਮੇਰੀ ਕਚਹਿਰੀ ਦੇ ਵਿੱਚ ਜਾਂ ਕਿਤੇ ਵੀ ਕੋਈ ਬੰਦਾ ਮੇਰੇ ਖਿਲਾਫ ਸਬੂਤ ਪੇਸ਼ ਕਰਕੇ ਦਿਖਾਵੇ ਵੀ ਮੈਂ ਕਿਤੋਂ ਇੱਕ ਰੁਪਿਆ ਖਾਧਾ ਹੋਵੇ। ਇੱਕ ਸਾਲ ਹੋ ਗਿਆ ਮੁੱਦੇ ਤੇ ਬੋਲਦੇ ਨੂੰ, ਕਰੋੜਾਂ ਰੁਪਇਆ ਵਾਪਸ ਕਰਾਤਾ, ਆ ਡਾਇਰੀਆਂ ਭਰੀਆਂ ਪਈਆਂ ਨੇਗੀਆਂ। ਪਰ ਗੱਲ ਇਸ ਚੀਜ਼ ਦੀ ਹੁੰਦੀ ਹੈ ਜਦੋਂ ਜਦੋਂ ਗੱਲ ਇੱਥੇ ਆ ਜਾਂਦੀ ਹੈ ਨਾ, ਮੈਂ ਘਰੋਂ ਨਹੀਂ ਬਾਹਰ ਨਿਕਲ ਸਕਦਾ ਇਕੱਲਾ ਹੁਣ, ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਮੇਰਾ ਦੁਸ਼ਮਣੀ ਪਈ ਪਈ ਹੈ। ਪਹਿਲਾਂ ਆਰਾਮ ਨਾਲ ਚੱਕਦਾ ਸੀ ਗੱਡੀ ਮੈਂ, ਜਿੱਥੇ ਮਰਜ਼ੀ ਧਰਨੇ ਦੇਵਾਂਗੇ, ਜਿੱਥੇ ਮਰਜ਼ੀ ਵਗ ਜਾਂਦਾ ਸੀਗਾ। ਹੁਣ ਨਾ ਧਰਨੇ ਜਾਣ ਜੋਗਰਾ ਰਿਹਾ, ਨਾ ਕਿਤੇ ਮੈਂ ਇਕੱਲਾ ਜ- ਥਾਂ ਜਾਣ ਜੋਗਰਾ ਰਿਹਾ ਮੈਂ। ਇਸ ਕਰਕੇ ਤੁਸੀਂ ਵੀ ਇਹ ਚੀਜ਼ ਨੂੰ, ਲੜਾਈ ਨੂੰ ਲੜ ਸਕਦੇ ਹੋ। ਇਹ ਥੋ- ਤੁਸੀਂ ਜਾਓ ਤਾਂ ਸਹੀ, ਇਹਨਾਂ ਦਾ ਕੇਰਾਂ ਬਾਰਾਂ ਦਾ ਜਲੂਸ ਕੱਢੋ ਇਹਨਾਂ ਦਾ ਯਾਰ। ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਇਹ, ਸਭ ਤੋਂ ਵੱਡਾ ਮਾਫੀਆ ਹੈ ਪੰਜਾਬ ਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਲੜਨਾ ਪੈਣਾ ਇਸ ਮਾਫੀਆ ਦੇ ਖਿਲਾਫ। ਮੈਂ ਇਕੱਲਾ ਕੀ ਕਰਾਂ ਹੁਣ? ਸਾਰੇ ਜਣੇ ਤਕੜੇ ਹੋ ਕੇ, ਕੁੜੀਆਂ ਨੂੰ ਕਿਸੇ ਨੂੰ ਵੀ ਡਰ ਜਾਂਦੀਆਂ ਨੇਗੀਆਂ, ਸਾਡੀ ਵੀਡੀਓ ਵੀਡੀਓ ਕੀ ਹੋ ਜਾਊਗਾ, ਦੱਸ ਦੱਸ ਮੇਰੇ। ਮੈਂ ਕਹਿਣਾ ਜਦੋਂ ਤੁਸੀਂ ਆਪਣੀ ਪਬਲਿਕ ਚ ਗੱਲ ਦੱਸੋਗੇ ਨਾ, ਜਲੂਸ ਕੱਢੋਗੇ, ਤਾਂ ਹੀ ਮਸਲਾ ਹੱਲ ਹੋਊ। ਡਰੀ ਚਲੋ ਉਹਨਾਂ ਦਾ, ਬੈਠੇ ਰਹੋ ਘਰੇ, ਡਰਦੇ ਮਾਰੇ ਨੇ। ਪ੍ਰਸ਼ਾਸਨ ਹੁਣ ਪੁਲਿਸ ਕੀ ਯਾਰ, ਇਹਦਾ ਪਰਚਾ, ਪੁਲਿਸ ਨੇ ਪਰਚਾ ਦਰਜ ਕਰਤਾ, ਦੂਜੇ ਦਿਨ ਜ਼ਮਾਨਤ ਇਹਨਾਂ ਦੀ ਹੋਊਗੀ। ਇਹ ਤੁਸੀਂ ਉਹਨਾਂ ਦਾ ਹੀ ਕਰ ਲਓਗੇ, ਤੁਸੀਂ ਕੀ ਕਰ ਲਓਗੇ? ਤੁਸੀਂ ਇੱਕੋ ਹੀ ਹੱਲ ਆ, ਧਿਆਨ ਨਾਲ ਗੱਲ ਸੁਣ ਲਓ, ਜਿੰਨਾ ਉਹਨਾਂ ਦਾ ਜਲੂਸ ਕੱਢੋਗੇ ਤਾਂ ਹੀ ਪੈਸੇ ਵਾਪਸ ਮੁੜਨਗੇ, ਨਹੀਂ ਊਂ ਨਹੀਂ ਪੈਸੇ ਵਾਪਸ ਮੁੜਦੇ। ਵੀਰ ਬਣ ਕੇ ਧਿਆਨ ਦੇ ਲਓ, ਪਰਮਾਤਮਾ ਦੀ ਸਹੁੰ ਖਾ ਕੇ ਕਹਿਣਾ, ਐਡੀਆਂ ਵੱਡੀਆਂ ਦੁਸ਼ਮਣੀਆਂ ਪਵਾ ਲਈਆਂ ਤੁਹਾਡੇ ਖਾਤਰ, ਬੈਰ ਪਵਾ ਲਏ ਲੋਕ। ਲੋਕ ਸੋਸ਼ਲ ਮੀਡੀਆ ਤੇ ਕੋਈ ਕੋਈ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਇੱਕ ਬੰਦਾ ਕਹਿੰਦਾ ਥਾਰ ਗੱਡੀ ਲੈ ਲਈ, ਮੇਰੀ ਭੈਣ ਨੂੰ ਪੈਂਤੀ ਕਿੱਲੇ ਜ਼ਮੀਨ ਦੇ ਉਹਨੇ, ਸੁਣ ਮੇਰੀ ਗੱਲ, ਮੇਰੀ ਭੈਣ ਨੂੰ ਪੈਂਤੀ ਕਿੱਲੇ ਜ਼ਮੀਨ ਦੇ ਉਹਨੇ, ਸਰਕਾਰੀ ਮਾਸਟਰ ਨਹੀਂ ਲੱਗਿਆ, ਕਿ ਉਹ ਥਾਰ ਗੱਡੀ ਨਹੀਂ ਲੈ ਸਕਦੀ ਯਾਰ? ਹਰ ਇੱਕ ਕਹਿੰਦਾ ਉਹਦੀ ਉਹਦੀ ਭੈਣ ਨੂੰ ਲੈ ਕੇ ਦਿੱਤੀ ਏਜੰਟ ਤੋਂ, ਲਿਆ ਕਰੋ ਕਿਹੜੇ ਤੋਂ ਸਾਬਤ ਕਰ ਦਿਓ, ਲਿਆਓ। ਆ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਦੇ ਸੰਮਣ ਆਏ ਪਏ ਨੇ ਕਿ ਇੱਕ ਦਿਨ ਹੀ ਕਈ ਏਜੰਟਾਂ ਦੇ ਸੰਮਣ ਆਏ ਪਏ ਨੇਗੇ।
ਹਾਈ ਕੋਰਟ ਦੇ ਸੰਮਣ ਤੁਹਾਡੇ ਕਰਕੇ ਆਇਆ ਬਣੇ ਲਾ ਸਵੇਰੇ। ਆ ਇੰਦਰਜੀਤ ਕੌਰ ਆ, ਕਿੱਥੇ ਆ ਉਹ ਬੰਦਾ? ਭੇਜੀ ਮਾੜਾ ਜਿਹਾ, ਆਈ ਬਾਈ ਉਰੇ ਮਾੜਾ ਜਿਹਾ। ਆ ਬੰਦਾ ਇਹਦੇ ਆ- ਇਹਨੇ ਇਹਦੇ ਕਰ- ਕਰਕੇ ਮੈਂ ਫੋਨ ਕਰਤਾ। ਆ ਬੰਦਾ ਇਹਨੇ ਲੈਣਾ ਇੰਦਰਜੀਤ ਕੌਰ ਤੋਂ ਕਿੰਨੇ ਲੱਖ ਰੁਪਏ ਲੈਣਾ ਬਾਈ?
ਪੰਦਰਾਂ ਚਾਲੀ ਲੈਣਾ ਸੀਗਾ।
ਪੰਦਰਾਂ ਚਾਲੀ ਲੈਣਾ ਸੀ, ਇਹਦੇ ਕਰਕੇ ਫੋਨ ਕਰਤਾ। ਹਾਈ ਕੋਰਟ ਦੇ ਵਿੱਚ ਮੇਰੇ ਖਿਲਾਫ ਕੇਸ ਪਾ ਕੇ ਆਈ ਹੈ। ਹਾਈ ਕੋਰਟ ਦੇ ਵਿੱਚ ਤੁਸੀਂ ਇਹ ਹਿਸਾਬ ਲਾ ਲਓ ਵੀ ਵਕੀਲ ਖੜੇ ਕਰਨੇ ਸੌਖੇ ਪਏ ਨੇ। ਆਹ ਬੰਦੇ, ਆਹ ਬੰਦਾ ਆਹ ਉਧਰੋਂ ਉੱਥੋਂ ਕਿੱਥੋਂ ਵਾਲੇ ਥਾਣੇ ਵਾਲੇ ਨੇ ਬੁਲਾਇਆ ਤੈਨੂੰ? ਲੁਧਿਆਣੇ ਵਾਲੇ ਨੇ?
ਹਾਂ, ਇਹ ਪੰਜ ਨੰਬਰ।
ਉਹਨਾਂ ਨੇ ਬੁਲਾਇਆ ਤੇ ਇੱਧਰ ਮੈਨੂੰ ਗਾਂ ਸੰਮਣ ਇੱਧਰ ਸਾਡੇ ਵਾਲੇ ਚ ਇੱਧਰੋਂ ਜਾ ਕੇ ਉੱਥੋਂ ਵੀ ਭੇਜ, ਜਵਾਬ ਦਾਵਾ ਦੇ ਕੇ ਭੇਜਿਆ ਤੇ ਇੱਥੇ ਹੀ ਭੇਜਿਆ। ਕੀ ਮਾੜਾ ਕਰਤਾ ਬਾਈ, ਮੈਨੂੰ ਦੱਸੋ ਇਹ ਗੱਲ। ਇਹ ਗੱਲ ਆ, ਜਿੰਨੇ ਜੋਗਰੇ ਅਸੀਂ ਤਾਂ ਕੋਈ ਅੱਜ ਦੇ ਨਹੀਂ ਇਸ ਚੀਜ਼ਾਂ ਦੇ ਲੜਾਈ ਲੜਦੇ ਆਉਣੇ ਆ। ਸਾਰੇ ਜਾਣੇ ਤਕੜੇ ਹੋ ਜਾਓ। ਦੂਜੀ ਗੱਲ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿ ਕੇ ਹੁਣ ਬੰਦ ਸਮਾਪਤ ਕਰਦਾ। ਇਹਨਾਂ ਠੱਗਾਂ ਤੋਂ ਕੋਈ ਡਰਨ ਦੀ ਲੋੜ ਨਹੀਂ। ਇਹ ਤੁਹਾਨੂੰ ਡਰਾਉਂਦੇ ਨੇ, ਧਮਕਾਉਂਦੇ ਨੇ। ਜਿੰਨਾ ਚੋਰ ਹੋਊ ਉਹਦੇ ਅੰਦਰ ਡਰ ਹੋਊ, ਠੀਕ ਆ ਨਾ ਗੱਲ? ਮੈਂ ਕਹਿਣਾ, ਮੈਂ ਖੜਾ ਇੱਥੇ ਹਿੱਕ ਠੋਕ ਕੇ ਗੱਲ ਕਰਦਾ, ਜਿਹੜਾ ਤੁਹਾਨੂੰ ਇਹ ਡਰਾਉਂਦੇ ਧਮਕਾਉਂਦੇ ਨੇ, ਇਹਨਾਂ ਕੋਲੇ ਡਰਾਉਣ ਧਮਕਾਉਣ ਤੋਂ ਬਿਨਾਂ ਅੱਲੇ ਪੱਲੇ ਇਹਨਾਂ ਦੇ ਕੱਖ ਨਹੀਂ ਹੈਗਾ। ਜਦੋਂ ਤੁਹਾਨੂੰ ਡਰਾਤਾ ਧਮਕਾਤਾ, ਉਹਦੀ ਕਿਸੇ ਚੈਨਲ ਤੇ ਇੰਟਰਵਿਊ ਕਰ ਦਿਓ ਜਾਂ ਆਪਦੀ ਫੇਸਬੁੱਕ ਤੇ ਵੀਡੀਓ ਉਹਦੀ ਪਾ ਦਿਓ। ਇਹ ਚੀਜ਼ਾਂ ਵੱਲ ਗੌਰ ਨਾਲ ਉਹਦਾ ਧਿਆਨ ਦਿਓ, ਥੋੜਾ ਜਿਹਾ ਆਪ ਵੀ ਆਪਾਂ ਕਾਇਮ ਹੋ ਜਾਈਏ, ਆਪਣੇ ਦਿਮਾਗ ਦੇ ਵਿੱਚੋਂ ਇਹ ਗੱਲ ਕੱਢ ਦਈਏ। ਗੁਰੂ ਗੋਬਿੰਦ ਸਿੰਘ ਦੇ ਜੇ ਵਾਰਸਾਂ ਉਸ ਉਸ ਧਰਤੀ ਦੇ ਵਾਰਸਾਂ ਦਾ ਇੱਕ ਦਿਮਾਗ ਦੇ ਵਿੱਚੋਂ ਗੱਲ ਕੱਢ ਦਈਏ ਵੀ ਯਾਰ ਜੇ ਇਹਦਾ ਕੰਮ ਹੋ ਗਿਆ ਮੈਂ ਕੀ ਲੈਣਾ। ਸਭ ਤੋਂ ਵੱਡੀ ਸਾਡੇ ਸਾਡੇ ਹਰ ਇੱਕ ਦੇ ਹਰ ਇੱਕ ਦੇ ਦਿਮਾਗ ਦੇ ਵਿੱਚ ਇਹ ਗੱਲ ਆ ਵੀ ਮੈਂ ਆ ਜਿੰਨਾਂ ਨੂੰ ਅਸੀਂ ਫੋਨ ਲਾਇਆ ਨਾ, ਇਹਦੇ ਵਿੱਚੋਂ ਅਸੀਂ ਇੱਕ ਦਿਨ ਵੀ ਕਿਹਾ ਯਾਰ ਮਾੜਾ ਜਿਹਾ, ਮੈਂ ਕਿਹਾ ਸਾਥ ਤਾਂ ਦਿਓ ਬਾਈ, ਅਸੀਂ ਆਵਾਂਗੇ, ਅਸੀਂ ਆਵਾਂਗੇ, ਆਵਾਂਗੇ।
ਇੱਕ ਇੱਕ ਦੂਜੇ ਦਾ ਸਾਥ ਵੀ ਨਹੀਂ ਨਾ ਦਿੰਦੇ ਜੀ, ਇਹ ਗੱਲ ਜੋ ਨਾ।
ਸਤਾਰਾਂ ਸਤਾਰਾਂ ਲੱਖ ਰੁਪਏ ਲੋਕਾਂ ਦਾ ਵਾਪਸ ਕਰਵਾਇਆ, ਸਤਾਰਾਂ ਸਤਾਰਾਂ ਲੱਖ ਰੁਪਇਆ।
ਫੋਨ ਕੀਤਾ ਏਜੰਟ ਨੂੰ ਵੀ ਤੁਹਾਡੇ
ਨਾ ਬੰਦਾ ਜਿਹਦੇ ਕੋਲ ਅਸੀਂ ਲੈਣੇ ਆ।
ਕੋਈ ਸਿਫਾਰਸ਼
ਬੈਨਰ ਬਣਾ ਕੇ ਤੇ ਲਵਾ ਦਾਂਗੇ। ਮੈਨੂੰ ਕਹਿੰਦੇ ਤੇਰੇ ਤੇ ਅਸੀਂ
ਤੇ ਕੁੜੀ ਤੇ ਪਤਾ ਨੀ ਲਾਗੇ
ਹਾਂ ਹਾਂ
ਮਾਣਹਾਨੀ ਦਾ ਕੇਸ ਕਰ ਦਾਂਗੇ।
ਪਿੰਡ।
ਕੁਛ ਵੀ ਨਹੀਂ ਕਰ
ਹਾਂ
ਵੀ ਇਹ ਕੀ ਚੀਜ਼ ਹੋਈ ਵੀ ਜੇ ਤੁਹਾਡੀ ਗਲਤੀ ਕੱਢਤੀ ਤਾਂ ਤੁਸੀਂ ਮਾਣਹਾਨੀ ਦਾ ਕੇਸ
ਸਕਦੇ, ਤਾਂ ਐਵੇਂ ਕਹਿਣ ਦੀਆਂ ਗੱਲਾਂ ਨਾ ਮਾਣ ਹਾਨੀ ਦਾ।
ਬਾਹਰ ਹੁੰਦਾ ਤਾਂ
ਮਾਣ ਹਾਨੀ
ਕਰ ਦੋਗੇ ਅੱਗੇ।
ਅਸੀਂ ਤੇ ਹੁਣ ਧੌਣ ਤੇ ਗੋਡਾ ਰੱਖਿਆ ਹੋਣਾ ਸੀ।
ਮਾਣ ਹਾਨੀ ਦਾ ਤਾਂ
ਤਾਂ ਕਰੋ
ਮੈਂ ਤੇ
ਕਰਨਗੇ ਜੇ ਉਹਨੂੰ ਜਵਾਬ
ਕਿਹਨਾਂ ਦੇ।
ਪੁਲਿਸ ਵਾਲੀ ਵਾ, ਮੁਲਾਜ਼ਮ ਆ, ਏਐਸਆਈ।
ਨਾ ਦਿੱਤਾ ਹੋਵੇ। ਮੀਡੀਆ ਤਾਂ ਪਾਈ ਜਾਂਦੇ ਆ ਵਾਰ-ਵਾਰ ਉਹਨਾਂ ਨੂੰ ਬੋਲ ਬੋਲ ਕੇ ਆਪਾਂ, ਤੇ ਫੇਰ ਮਾਣ ਹਾਨੀ ਦਾ ਤਾਂ ਉਹ ਹੁੰਦਾ ਵੀ ਦੱਸਿਆ ਨਹੀਂ ਆਪਾਂ ਪਹਿਲਾਂ ਉਹਨੂੰ।
ਵੀ ਏਜੰਟ ਦਾ ਬਾਪ ਮਤਲਬ ਦੋ ਹਜ਼ਾਰ ਬਾਈ ਦਾ ਮਗਰ ਪਿਆ ਹੋਇਆ ਗੌਰਵ ਤਲਵਾਰ ਦੇ।
ਬਾਪੂ ਧਿਆਨ ਨਾਲ ਗੱਲ ਸੁਣ ਲੈ। ਉੱਥੇ ਤੈਨੂੰ ਚੰਡੀਗੜ੍ਹ ਜੇ ਤੈਨੂੰ ਬੁਲਾਇਆ ਤਾਂ ਤੂੰ ਉੱਥੇ ਆਪਦਾ ਸਾਰਾ ਕੁਝ ਲੈ ਕੇ ਵੱਡੇ ਵੱਡੇ ਬੈਨਰ ਕਢਾ ਕੇ ਲੈ ਕੇ ਜਾ। ਜਾਓ ਉੱਥੇ ਵੀ ਲੜਾਈ ਲੜੋ, ਛੱਡੋ ਨਾ।
ਕਚਹਿਰੀਆਂ ਚ ਬੁਲਾਉਂਦੇ ਉੱਥੇ ਵੀ ਜਾਓ, ਬੈਨਰ ਲੈ ਕੇ ਜਾਓ,
ਜਿੱਥੇ ਬੁਲਾਉਂਦੇ ਨੇ ਉੱਥੇ ਵੀ ਜਾ ਕੇ ਕੋਈ ਜੇ ਤੁਹਾਨੂੰ ਕੋਰਟ ਦੇ ਸੰਮਣ ਆ ਕੇ, ਸੁਣ ਲਓ ਗੱਲ, ਮੈਂ ਕਹਿਣਾ ਚਾਹਣਾ, ਜੇ ਤੁਸੀਂ ਬਠਿੰਡੇ ਦੇ ਵਿੱਚ ਆਏ ਨੇਗੇ, ਬਰਨਾਲੇ ਤੋਂ ਆਏ ਨੇ, ਕਿਸੇ ਵੀ ਅਦਾਲਤ ਚ ਆਏ ਨੇ, ਮੈਂ ਤੁਹਾਨੂੰ ਮੁੰਡੇ ਵਕੀਲ ਦੇ ਦੂੰਗਾ।
ਡਰੋ ਨਾ।
ਹਜ਼ਾਰ ਹਜ਼ਾਰ ਰੁਪਏ ਦਾ ਪੰਜ ਪੰਜ ਸੌ ਰੁਪਏ ਲੈਣਗੇ ਤੁਹਾਡਾ ਜਵਾਬ ਦਵਾ ਬਣਾਏਗਾ, ਇਦੋਂ ਵੱਧ ਨਹੀਂ ਲੈਂਦੇ। ਜਵਾਬ ਦਾਵਾ ਬਣਾ ਕੇ ਦੇ ਕੇ ਆਓ ਠੋਕ ਕੇ, ਜੇ ਤੁਹਾਨੂੰ ਸੰਮਣ ਆਉਂਦੇ ਨੇ ਵੀ ਆਹ ਗੱਲ ਆ ਜੀ, ਪੈਸੇ ਅਸੀਂ ਲੈਣੇ ਨੇ, ਉਲਟਾ ਸਾਨੂੰ ਸੰਮਣ ਕਢਾ ਰਹੇ ਨੇ। ਜੱਜ ਐਡੇ ਠੀਕ ਆ, ਜੱਜ ਇਨਸਾਫ ਮਿਲਦਾ। ਇੱਥੇ ਠੋਕਿਆ ਇੱਥੋਂ ਦਾ ਏਜੰਟ ਐਂ ਕਰਿਆ ਸੀਗਾ, ਸੰਗਰੂਰ ਦਾ ਏਜੰਟ ਹੈ, ਉਹਨੇ ਐਂ ਕਰਿਆ ਸੀਗਾ, ਜੱਜ ਨੇ ਠੋਕਤਾ ਮੂਹਰੋਂ, ਕਹਿੰਦਾ ਪੈਸੇ ਤੂੰ ਲੈਣਾ, ਤੂੰ ਕਾ- ਇਹਨਾਂ ਦੇ ਉਲਟਾ ਪਾਈ ਜਾਂਦਾ। ਤੁਸੀਂ ਉਹਦਾ ਤੁਸੀਂ ਬਸ ਇਕੱਲੇ ਉਹਨਾਂ ਤੋਂ ਡਰ ਜਾਂਦੇ ਹੋ ਵੀ ਆ ਗਏ ਸਾਨੂੰ ਸੰਮਣ ਆ ਗਏ ਜੀ, ਸਾਨੂੰ ਉੱਥੋਂ ਆ ਗਿਆ। ਉਹਦੇ ਕੋਈ ਡਰਨ ਦੀ ਕੀ ਲੋੜ ਆ? ਆਉਣ ਦੇ ਦਾ ਜਵਾਬ ਦਾ ਵਾ ਦਿਓ ਤਾਂ ਕਿ ਨਾਲੇ ਪੈਸੇ ਨਿਕਲਣੇ ਉਹ ਬੰਦੇ, ਨਾਲੇ ਉਹਨੂੰ ਠੋਕਿਆ ਉਹਦੇ ਕਰਕੇ।
ਮੈਂ ਤੇ ਪੁਲਿਸ 'ਚ ਐਸਆਈ ਜੇ। ਆ ਬੇਟੀ ਨੇ ਨਾ ਕਿਸੇ ਕੁੜੀ ਦੇ ਦੀ ਦੋ ਸਹੇਲੀ ਸੀ ਤੇ ਉਹਦੇ ਨਾਲ ਕਹਿ ਕੇ ਤੇ ਪੈਸੇ ਫਸਾਏ ਜੇ, ਅੰਮ੍ਰਿਤਸਰੋਂ ਆਏ ਸੀ।
ਲਿਆ
ਹਾਂਜੀ, ਵੇਖ ਲਓ।
ਆ ਮੇਰੇ ਭੇਜ ਦੇ ਲੈਣ ਕੇ ਲੱਗ।